ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ YouTube channel Sidhu Boutique and Vlogs ਤੇ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਬਿਨਾਂ ਟਾਈਮ ਵੇਸਟ ਕੀਤੇ ਸਟਾਰਟ ਕਰਦੇ ਹਾਂ ਅੱਜ ਦੀ ਇਹ ਵੀਡੀਓ ਜੀ। ਫਸਟ ਕਲਰ ਸੀਗਾ ਮਸਟਰਡ ਐਂਡ ਸੈਕੰਡ ਕਲਰ ਹੈ ਪਰਪਲ। ਇਹ ਚਨੌਨ ਦਾ ਸਟੱਫ ਰਹੇਗਾ, ਇਸ ਦੇ ਉੱਪਰ ਫੋਇਲ ਪ੍ਰਿੰਟ ਕੀਤਾ ਹੋਇਆ ਜੀ ਤੇ ਜੋਹਾ ਸਿਲਕ ਦੀ ਬਾਟਮ ਰਹੇਗੀ। ਥਰਡ ਕਲਰ ਹੈ ਇਸ ਦੇ ਵਿੱਚ ਰੈੱਡ ਕਲਰ। ਇਸ ਦਾ ਸਟੱਫ ਤੇ ਬਾਟਮ ਦਾ ਸਟੱਫ ਵੀ ਸੇਮ ਰਹੇਗਾ, ਓਨਲੀ ਕਲਰ ਦਾ ਫਰਕ ਹੋਏਗਾ। ਚਨੌਨ ਦੀ ਸ਼ਰਟ ਰਹੇਗੀ, ਉੱਪਰ ਫੋਇਲ ਪ੍ਰਿੰਟ ਕੀਤੀ ਹੋਈ ਹੈ। ਇਸ ਸੇਮ ਚੀਜ਼ ਦੇ ਵਿੱਚ ਤੁਹਾਨੂੰ ਛੇ ਸੱਤ ਕਲਰ ਮਿਲ ਜਾਣਗੇ ਜੀ, ਜੋ ਆਪਾਂ ਵੀਡੀਓ ਦੇ ਵਿੱਚ ਅਪਲੋਡ ਕੀਤੇ ਹੋਏ ਨੇ। ਇਹਨਾਂ ਦੇ ਆਪਣੇ ਕੋਲੇ ਸਾਰੇ ਸੂਟਸ ਦੇ ਦੋ ਦੋ ਪੀਸ ਅਵੇਲੇਬਲ ਨੇ। ਅਗਰ ਤੁਸੀਂ ਜ਼ਿਆਦਾ ਕੁਆਂਟੀਟੀ ਦੇ ਵਿੱਚ ਚਾਹੀਦੇ ਨੇ ਤਾਂ ਇਹ ਔਨ ਆਰਡਰ ਤੇ ਤੁਹਾਨੂੰ ਮਿਲ ਜਾਣਗੇ। ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਿਓ ਜੀ। ਇਸ ਦੇ ਵਿੱਚ ਮੈਂ ਪ੍ਰਾਈਸ ਵਗੈਰਾ ਸਾਰੇ ਮੈਂਸ਼ਨ ਕੀਤੇ ਆ ਤੇ ਤੁਸੀਂ, ਮੈਨੂੰ ਉਮੀਦ ਹੈ ਵੀ ਤੁਸੀਂ ਬੋਰ ਨਹੀਂ ਹੋਵੋਗੇ ਵੀਡੀਓ ਨੂੰ ਦੇਖ ਕੇ, ਕਿਉਂਕਿ ਮੈਂ ਟਰਾਈ ਕੀਤੀ ਹੈ ਇਸ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਸੂਟ ਪਾਏ ਜਾਣ। ਇਹ ਹੈ ਰਾਇਲ ਬਲੂ ਕਲਰ। ਹਾਂਜੀ, ਇਹ ਵਾਲੇ ਹੈਗੇ ਨੇ ਪਿਓਰ ਬਰੋਕੇਟ ਦੇ ਸੂਟ, ਬਹੁਤ ਹੀ ਸੌਫਟ ਸਟੱਫ ਹੋਊਗਾ। ਇਸ ਦੇ ਨਾਲ ਹੈ purple bottom. I think designing ਸਾਰਿਆਂ ਦੀ ਸੇਮ ਹੋਵੇਗੀ, ਕਲਰ ਦਾ ਫਰਕ ਰਹੇਗਾ। ਇਹ ਹੈ ਜੀ ਪਿਸਤਾ ਕਲਰ, ਪਿਓਰ ਕਰੇਪ ਦੀ ਇਹਨਾਂ ਦੇ ਨਾਲ ਬਾਟਮ ਹੋਏਗੀ। ਇਸ ਦੇ ਵਿੱਚ ਵੀ ਤੁਹਾਨੂੰ ਛੇ ਸੱਤ ਕਲਰ ਮਿਲ ਜਾਣਗੇ। ਪਲੀਜ਼ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਇਹ ਵੀ ਬਿਲਕੁਲ ਪੀਚ ਕਲਰ, ਬਿਲਕੁਲ ਲੇਟੈਸਟ ਕਲਰ ਹੈ ਜੀ। ਬਹੁਤ ਹੀ ਸੋਹਣਾ ਤੇ ਪਿਆਰਾ ਕੰਬੀਨੇਸ਼ਨ ਬਣਿਆ ਹੋਇਆ। ਹਰ ਇੱਕ ਏਜ ਦੇ ਇਹਨਾਂ ਨੂੰ ਵੀਅਰ ਕਰ ਸਕਦੇ ਨੇ। ਸਟੱਫ ਦੀ ਕੋਈ ਕੰਪਲੇਂਟ ਨਹੀਂ ਆਊਗੀ। ਵਾਹਿਗੁਰੂ ਦੀ ਕਿਰਪਾ ਨਾਲ ਅੱਜ ਤੱਕ ਆਪਾਂ ਨੂੰ ਸਟੱਫ ਪਿੱਛੋਂ ਕੋਈ ਕੰਪਲੇਂਟ ਨਹੀਂ ਆਈ। ਇਹ ਵੀ ਗ੍ਰੀਨ ਕਲਰ ਬਹੁਤ ਹੀ ਸੋਹਣਾ ਜੀ। ਐਗਜ਼ੈਕਟ ਕਲਰ ਮਿਲਣਗੇ ਤੁਹਾਨੂੰ ਜੋ ਵੀਡੀਓ ਦੇ ਵਿੱਚ ਦਿਖ ਰਹੇ ਨੇ। ਮੇਰਾ ਮੇਨ ਫੋਕਸ ਮਤਲਬ ਇਸੇ ਲਈ ਹੀ ਸੀਗਾ ਵੀ ਪਿਕ ਨੂੰ ਐਡਿਟ ਕਰਕੇ ਵੀਡੀਓ ਬਣਾਈ ਜਾਵੇ, ਕਿਉਂਕਿ ਇਸ ਦੇ ਵਿੱਚ ਤੁਹਾਨੂੰ ਕਲਰ ਕੰਬੀਨੇਸ਼ਨ ਐਗਜ਼ੈਕਟ ਸ਼ੋ ਹੋ ਰਹੇ ਨੇ ਜੀ। ਇਹ ਹੈ ਰਾਣੀ ਸ਼ੇਡ ਕਲਰ ਤੇ ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਤੇ ਜੋ ਵੀ ਇਹਨਾਂ ਦੇ ਪ੍ਰਾਈਸ ਵਗੈਰਾ ਮੈਂਸ਼ਨ ਕੀਤੇ ਹੋਏ ਆ ਜੀ, ਤੇ ਇਹਨਾਂ ਦੇ ਵਿੱਚ ਸ਼ਿਪਿੰਗ ਜੋ ਇੰਡੀਆ ਦੇ ਵਿੱਚ ਰਹਿੰਦੇ ਨੇ ਉਹਨਾਂ ਦੀ ਫ੍ਰੀ ਹੋਊਗੀ, ਕੋਈ ਐਕਸਟਰਾ ਚਾਰਜਸ ਤੁਹਾਨੂੰ ਪੇ ਨਹੀਂ ਕਰਨੇ ਪੈਣਗੇ। ਬਰੋਕੇਟ ਦੇ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇ। ਇਹ ਹੈ ਪਰਪਲ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ। ਇਹਦੇ ਵਿੱਚ ਮੈਂ ਟਰਾਈ ਕੀਤੀ ਹੈ ਵੀ ਡਾਰਕ ਤੇ ਲਾਈਟ ਕਲਰ ਦੋਨੋਂ ਹੀ ਪਾਏ ਜਾਣ, ਕਿਉਂਕਿ ਹਰ ਇੱਕ ਦੀ ਆਪੋ ਆਪਣੀ ਚੋਇਸ ਹੁੰਦੀ ਹੈ। ਕਿਸੇ ਨੂੰ ਡਾਰਕ ਕਲਰ ਪਸੰਦ ਹੁੰਦੇ ਨੇ, ਕਿਸੇ ਨੂੰ ਲਾਈਟ। ਇਹ ਮੇਰਾ ਪਰਸਨਲੀ ਬਹੁਤ ਫੇਵਰੇਟ ਕਲਰ ਹੈ। ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਆ ਰਿਹਾ ਜੀ। ਜੋ ਵੀ ਸੂਟ ਤੁਹਾਨੂੰ ਵੀਡੀਓ ਦੇ ਵਿੱਚੋਂ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਲੈ ਕੇ ਆਪਣੇ WhatsApp ਦਾ ਜੋ ਨੰਬਰ ਦਿੱਤਾ ਹੋਇਆ ਉਸ ਤੇ ਸੈਂਡ ਕਰਕੇ ਤੁਸੀਂ ਆਰਡਰ ਕਨਫਰਮ ਕਰ ਸਕਦੇ ਹੋ। ਇਹ ਔਰਗੈਂਜਾ ਦੀ ਸ਼ਰਟ ਰਹੇਗੀ ਜੀ ਤੇ ਪਿਓਰ ਕਰੇਪ ਦੀ ਰਹੇਗੀ ਇਹਨਾਂ ਦੇ ਨਾਲ ਬਾਟਮ। ਔਰਗੈਂਜਾ ਬਿਲਕੁਲ ਸੌਫਟ ਹੋਊਗਾ, ਇਹ ਨਹੀਂ ਹੋਊਗਾ ਹਾਰਡ ਜਾਂ ਹੋਊਗਾ, ਬਹੁਤ ਹੀ ਸੌਫਟ ਹੋਊਗਾ। ਇਸ ਦੇ ਵਿੱਚ ਵੀ ਤੁਹਾਨੂੰ ਤਿੰਨ ਚਾਰ ਕਲਰ ਅਵੇਲੇਬਲ ਹੋ ਜਾਣਗੇ ਜੀ ਤੇ ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ। ਬਹੁਤ ਹੀ ਸੋਹਣਾ ਕਲਰ ਆ ਰਿਹਾ ਪੈਰਟ, ਐਗਜ਼ੈਕਟ ਕਲਰ ਸ਼ੋ ਹੋ ਰਹੇ ਨੇ ਜੀ ਤੁਹਾਨੂੰ ਬਿਲਕੁਲ। ਤੇ ਇੰਡੀਆ ਦੇ ਵਿੱਚ ਤੁਹਾਨੂੰ ਕੋਈ ਤੁਸੀਂ ਐਕਸਟਰਾ ਚਾਰਜਿਸ ਨਹੀਂ ਪੇ ਕਰਨੇ ਹੋਣਗੇ। ਜੋ ਵੀ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਹੇ ਨੇ, ਇਹਦੇ ਵਿੱਚ ਹੀ ਸ਼ਿਪਿੰਗ ਚਾਰਜਿਸ ਇਨਕਲੂਡ ਕੀਤੇ ਹੋਏ ਨੇ ਜੀ।
ਸਾਰੇ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਨੇ। ਹਾਂਜੀ, ਇਹ ਵੀ ਔਰਗੈਂਜ਼ਾ ਦੀ ਹੀ ਸ਼ਰਟ ਰਹੇਗੀ, ਇਹਨਾਂ ਨਾਲ ਜੋਹਾ ਸਿਲਕ ਦੀ ਆਫ ਵਾਈਟ ਬਾਟਮ ਲੱਗੀ ਹੋਈ ਹੈ। ਇਹਨਾਂ ਦੇ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇ। ਇਹ ਹੈਗਾ ਲਾਈਟ ਮਹਿੰਦੀ ਜਿਹਾ ਕਲਰ ਹੈ ਜੀ। ਇਹ ਸਾਰੇ ਆਪਾਂ ਸੂਟ ਆਫ ਵਾਈਟ ਬਾਟਮ ਦੇ ਨਾਲ ਰੱਖ ਕੇ ਹੀ ਪਿਕਸ ਅਪਲੋਡ ਕੀਤੀਆਂ ਜੀ। ਤੁਸੀਂ ਚਾਹੋ ਤਾਂ ਇਸ ਨੂੰ ਐਗਜ਼ੈਕਟ ਜੋ ਇਹ ਕਲਰ ਦਿੱਤਾ ਹੋਇਆ, ਇਹਦੇ ਨਾਲ ਦੀ ਤੁਸੀਂ ਡਾਈ ਵੀ ਕਰਵਾ ਸਕਦੇ ਹੋ, ਤਾਂ ਡਾਈ ਦੇ ਚਾਰਜਸ ਅਲੱਗ ਹੋਣਗੇ। ਇਹ ਹੈ ਜੀ ਗ੍ਰੇ ਕਲਰ। ਸਾਰੇ ਸੂਟਾਂ ਦੇ ਕਲਰ ਹੀ ਇੱਕ ਤੋਂ ਇੱਕ ਜ਼ਿਆਦਾ ਸੋਹਣੇ ਨੇ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਵੀਡੀਓ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ। ਪਲੀਜ਼ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਕਿੱਦਾਂ ਦੀ ਲੱਗੀ। ਅਗਰ ਤੁਹਾਨੂੰ ਕੋਈ ਵੀ ਕਿਸੇ ਵੀ ਤਰੀਕੇ ਦਾ ਡਾਊਟ ਲੱਗਦਾ ਪ੍ਰਾਈਸ ਸਟੱਫ ਰਿਲੇਟਡ, ਤਾਂ ਤੁਸੀਂ WhatsApp message ਕਰਕੇ ਮੇਰੇ ਤੋਂ ਕਨਫਰਮ ਕਰ ਸਕਦੇ ਹੋ। ਇਹ ਹੈ ਜੀ ਪਰਪਲ ਕਲਰ, ਇਸ ਦੇ ਨਾਲ ਵੀ ਆਫ ਵਾਈਟ ਬਾਟਮ ਹੈ, ਜੋਹਾ ਸਿਲਕ ਦੀ ਬਾਟਮ ਰਹੇਗੀ ਜੀ, ਔਰਗੈਂਜ਼ਾ ਦੀ ਸ਼ਰਟ ਹੈ। ਸਾਰੇ ਕਲਰ ਹੀ ਇੱਕ ਤੋਂ ਇੱਕ ਜ਼ਿਆਦਾ ਸੋਹਣੇ ਨੇ, ਹਰ ਇੱਕ ਏਜ ਦੇ ਇਹਨਾਂ ਨੂੰ ਵੀਅਰ ਕਰ ਸਕਦੇ ਨੇ, ਕਿਉਂਕਿ ਇਹਨਾਂ ਵਿੱਚ ਆਪਾਂ ਲਾਈਟ ਕਲਰ ਵੀ ਐਡ ਕੀਤੇ ਨੇ ਐਂਡ ਡਾਰਕ ਵੀ। ਇਹ ਹੈ ਜੀ ਡਾਰਕ ਗ੍ਰੀਨ ਕਲਰ। ਬਹੁਤ ਹੀ ਜ਼ਿਆਦਾ ਸੋਹਣੇ ਨੇ ਸਾਰੇ ਹੀ ਸੂਟ। ਇਹ ਹੈ ਜੀ ਆਪਣੀ ਬਿਲਕੁਲ ਲੇਟੈਸਟ ਕਲੈਕਸ਼ਨ। ਇਹ ਬਰਬਰੀ ਦਾ ਸਟੱਫ ਰਹੂਗਾ ਜੀ, ਇਸ ਦੇ ਨਾਲ ਮੋਡਾਲ ਸਿਲਕ ਦੀ ਬਾਟਮ ਰਹੇਗੀ ਟਾਈ ਡਾਈ ਦੀ ਤੇ ਬਰਬਰੀ ਦਾ ਹੀ ਦੁਪੱਟਾ ਰਹੇਗਾ ਟਾਈ ਡਾਈ ਦਾ। ਐਗਜ਼ੈਕਟ ਕਲਰ ਤੁਹਾਨੂੰ ਸ਼ੋ ਹੋ ਰਿਹਾ ਜੀ। ਇਸ ਦੇ ਵਿੱਚ ਆਪਣੇ ਕੋਲੇ ਚਾਰ ਪੰਜ ਅਲੱਗ-ਅਲੱਗ ਸੂਟ ਨੇ। ਇਹ ਵੀ ਬਰਬਰੀ ਦਾ ਰਹੇਗਾ ਜੀ, ਦੁਪੱਟਾ ਵੀ ਟਾਈ ਡਾਈ ਦਾ ਤੇ ਸ਼ਰਟ ਵੀ ਬਰਬਰੀ ਦੀ, ਬਾਟਮ ਟਾਈ ਡਾਈ ਦੀ ਹੋਏਗੀ ਮੋਡਾਲ ਸਿਲਕ ਦੇ ਨਾਲ। ਐਗਜ਼ੈਕਟ ਕਲਰ ਤੁਹਾਨੂੰ ਸ਼ੋ ਹੋ ਰਹੇ ਨੇ ਜੀ। ਜੋ ਵੀ ਸੂਟ ਤੁਹਾਨੂੰ ਵੀਡੀਓ ਦੇ ਵਿੱਚੋਂ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਲੈ ਕੇ WhatsApp ਦਾ ਜੋ ਨੰਬਰ ਦਿੱਤਾ ਹੋਇਆ ਉਸ ਤੇ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਤੇ ਇੰਡੀਆ ਦੇ ਵਿੱਚੋਂ ਤੁਸੀਂ ਕੋਈ ਐਕਸਟਰਾ ਚਾਰਜਸ ਨਹੀਂ ਪੇ ਕਰਨੇ ਹੋਣਗੇ ਜੀ, ਸ਼ਿਪਿੰਗ ਫ੍ਰੀ ਹੋਊਗੀ। ਤੁਸੀਂ ਕਿੰਨੇ ਮਰਜ਼ੀ ਸੂਟ ਬਾਏ ਕਰ ਸਕਦੇ ਹੋ ਤੇ ਆਪਣਾ ਕੋਰੀਅਰ ਵਿਦਇਨ ਵਨ ਵੀਕ ਦੇ ਵਿੱਚ ਤੁਹਾਨੂੰ ਘਰੇ ਰਿਸੀਵ ਹੋ ਜਾਂਦਾ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ ਜੀ। ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।